ਆਹ ਆ ਲੁਧਿਆਣਾ ਵੀਰੇ, ਜਿਹੜਾ ਆ ਚੌੜੇ ਬਾਜ਼ਾਰ, ਘੰਟਾ ਘਰ, ਇਹ ਐਕਚੁਅਲ ਲੁਧਿਆਣਾ।
ਹਾਏ ਜੂਲੀਅਟ, ਸਾਰਾ ਕੁਝ ਲੱਗੇ ਬੈਡ ਨੀ, ਹਾਏ ਜੂ।
ਅਸੀਂ ਆਏ ਅੱਜ ਲੁਧਿਆਣੇ, ਮੇਰਾ ਸ਼ਹਿਰ ਲੁਧਿਆਣਾ। ਇਹਨਾਂ ਦੁਕਾਨਾਂ 'ਚ ਕਿਤੇ ਖਾਂਦੇ ਹੁੰਦੇ ਸੀ ਅਮਨ, ਇਹੀ ਢਾਬੇ ਰਾਤ ਨੂੰ ਖੁੱਲੇ ਹੁੰਦੇ ਸੀ। ਇੱਥੇ ਤਾਂ ਮੈਂ ਅੱਜ ਵੀ ਖਾ ਸਕਦਾ ਬਹਿ ਕੇ। ਇੱਥੇ ਹੁੰਦਾ ਸੀ ਆਰਤੀ ਸਿਨੇਮਾ, ਜਦੋਂ ਜੱਟ ਐਂਡ ਜੂਲੀਅਟ 1 ਲੱਗੀ ਸੀ ਉਦੋਂ ਗੇਟ ਟੁੱਟ ਗਿਆ ਸੀ ਇਹਦਾ, ਇੰਨੀ ਭੀੜ ਸੀ ਉਦੋਂ। ਆ ਇੱਧਰ ਕਚਹਿਰੀਆਂ ਆ, ਰੱਬ ਕਰੇ ਕਿਸੇ ਨੂੰ ਕੰਮ ਨਾ ਪਵੇ। ਅੱਗੇ ਖੱਬੇ ਜਾ ਕੇ ਆਉਣਾ ਫੁਹਾਰਾ ਚੌਂਕ, ਇੱਥੋਂ ਵੀ ਮੋੜ ਸਕਦਾ। ਸਾਡੀ ਮਾਰ ਕੁਲਚੇ ਛੋਲਿਆਂ ਤੱਕ ਹੀ ਹੁੰਦੀ ਸੀ।
ਇਹ ਜੋ ਤੜਕਾ ਹੈ ਨਾ, ਇਹ ਜਿਹੜਾ ਤੜਕਾ ਹੈ ਨਾ ਭਾਜੀ, ਪੰਜਾਬ ਵਾਲਾ, ਲੁਧਿਆਣੇ ਵਾਲਾ, ਜੀਰੇ ਵਾਲਾ, ਮਤਲਬ ਇਹ ਨੈਕਸਟ ਲੈਵਲ ਦਾ ਹੀ ਹੈ। ਤੇ ਆਹ ਦੇਖੋ ਤੜਕੇ ਲੱਗਦੇ, ਨਿੰਬੂ, ਪਿਆਜ਼, ਟਮਾਟਰ ਪਾ।
ਉਸ ਵਾਲਾ ਬੰਦ ਸੀ।
ਉਹ ਕਿੱਲੇ ਦੇ ਵਿੱਚ।
Can you smell it?
Oh yeah, 100%, 100%, 100%, 100%.
Smell ਆ ਰਹੀ ਹੈ? ਓ ਬਾਈ ਜੀ, this is lovely.
ਲਓ ਜੀ ਨੀਰੂ ਜੀ। Wow.
You have to have one. ਇਹ ਪੂਰਾ ਖਾਣਾ ਤੁਸੀਂ।
ਖਵਾਓ।
ਉਹ ਮੇਰਾ ਚੀਅਰਸ ਰਹਿ ਗਿਆ, ਇੱਕ ਮਿੰਟ।
Oh, sorry, sorry, sorry. ਜਿਹੜਾ ਲੈ ਕੇ ਆਇਆ।
ਹਾਏ ਜੂਲੀਅਟ।
ਹਾਏ ਓਏ ਹੋਏ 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 ਹੋਏ,
ਪੁਰਾਣੀਆਂ ਪੁਰਾਣੀਆਂ ਯਾਦਾਂ।
ਵਾਓ. ਐਕਚੁਅਲੀ ਬਹੁਤ ਟੇਸਟੀ।
ਇੰਡੀਅਨ ਬਰਗਰ ਹੈ ਨਾ, ਵੈਜੀ ਬਰਗਰ।
ਵਰਥ it ਹੈਗਾ ਭਾਜੀ, ਮਤਲਬ ਜਿਹੜੀ ਇੱਥੇ ਲਾਈਨ ਲੱਗੀ ਹੈ, ਐਡੀ ਭੀੜ ਲੱਗੀ ਹੈ ਨਾ।
ਐਕਚੁਅਲੀ ਬਹੁਤ ਟੇਸਟੀ। ਐਕਚੁਅਲੀ ਇਹ ਵਰਥ ਆ, ਜਿਹੜੇ ਬੰਦੇ ਖਾ ਰਹੇ ਨਾ, they are in heaven.
ਹਾਂ ਭਾਜੀ, ਹੈਗਾ 20 ਰੁਪਏ ਦਾ ਸਾਰਾ।
ਹੈ ਸਾਡੀ ਵਾਰ ਨੂੰ 5 ਰੁਪਏ ਦਾ ਹੁੰਦਾ ਸੀ। ਛੋਲੇ ਕੁਲਚੇ ਖਾਓ ਤੇ ਮੂਵੀ ਦੇਖ ਕੇ ਆਓ, ਜੱਟ ਐਂਡ ਜੂਲੀਅਟ 3। ਉਹਦੇ ਅੱਗੇ ਵੀ ਲਿਖਿਆ, ਇਹ ਪ੍ਰਾਪਰਟੀ ਝਗੜੇ ਵਾਲੀ ਹੈ, ਵੱਖ-ਵੱਖ ਦੁਕਾਨਦਾਰਾਂ ਦਾ ਅਦਾਲਤ ਵਿੱਚ ਕੇਸ ਚੱਲ ਰਹੇ ਹਨ।
ਘੰਟਾ ਘਰ ਹਜੇ ਅੱਗੇ ਨਾ ਜੀ,
ਵੀਰ ਅਸੀਂ ਆਏ ਘੰਟਾ ਘਰ, ਰੌਲਾ ਗੋਲਾ ਪੂਰਾ ਉਹੀ ਹੈ।
ਇਹ ਤਲਾਸ਼ੀ ਲੈ ਰਹੇ।
Very good feel bro. Fountain ਚੌਕ ਮਹਾਰਾਜ, ਫੁਹਾਰੇ ਵਾਲਾ ਚੌਕ ਲੁਧਿਆਣੇ ਦਾ, ਪਰ ਫੁਹਾਰਾ ਨਹੀਂ ਚੱਲ ਰਿਹਾ।
ਸੋ ਛੋਲੇ ਕੁਲਚੇ ਖਾ ਕੇ, ਸਾਰਾ ਕੁਝ ਕਰਕੇ ਹੁਣ ਦਿਲਜੀਤ ਬਾਈ ਜੀ ਨੂੰ ਅਸੀਂ ਲੈ ਕੇ ਆਏ ਇੱਥੇ। ਵਧੀਆ ਜਿਹੜਾ ਕੀ ਕਹਿੰਦੇ ਬਾਈ ਜੀ, ਕਿਹੜੀ ਵਾਈਬ ਤੁਸੀਂ ਕਹਿ ਰਹੇ ਸੀ?
ਯਾ ਬਾਬਾ ਜੀ ਦੇ ਟੀ ਸਟਾਲ ਤੇ ਆਏ ਆ। ਮੈਂ ਸੁਣਿਆ ਬਹੁਤ ਸੀ, ਮੈਂ ਕਦੇ ਕਦੇ ਆਏ ਨਹੀਂ ਇੱਥੇ।
ਇਹਨਾਂ ਦੀ ਚਾਹ ਬਾਈ ਜੀ ਸੀਰੀਅਸਲੀ ਵਾਈਬ ਹੈ।
ਹਾਂ, ਸੋ ਨੀਰੂ ਜੀ ਵੀ ਨੇ, ਜੈਸਮੀਨ ਜੀ ਨੇ, ਤੋਂ ਇਹਨਾਂ ਨੂੰ ਵੀ ਲੈ ਕੇ ਆਏ ਨਾਲ ਚਾਹ ਬਣਾਉਣ ਲਈ।
ਕੀ ਬਾਤ ਹੈ ਆਪਣੀ
ਇੰਨਾ ਸੋਹਣੀ ਕੋਇਲ ਕੋਇਲ ਬੋਲ ਰਹੀ ਹੈ ਨਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ ਜੀ? ਹਾਂ, ਬਹੁਤ ਚੰਗਾ ਲੱਗਾ ਜੀ ਇੱਥੇ ਆ ਕੇ। ਬੜਾ ਨਾਂ ਸੁਣਿਆ ਜੀ ਤੁਹਾਡੇ ਇੱਥੇ, ਮੈਂ ਕਿਹਾ ਜਾ ਕੇ ਪੀ ਕੇ ਆਉਂਦੇ ਚਾਹ। ਬਾਬਾ ਜੀ ਟੀ ਸਟਾਲ,
ਬਾਈ। ਇਹਨਾਂ ਦੀ ਜਿਹੜੀ ਚਾਹ ਹੈ ਨਾ, ਇੰਨੀ ਕਾੜ ਕਾੜ ਕੇ ਬਣਾਉਂਦੇ ਆ, ਮਤਲਬ ਆ ਦੇਖੋ ਰੰਗ ਦੇਖੋ ਚਾਹ ਦਾ ਕਿਹੜਾ ਕੱਢਿਆ, ਕੰਬੀਨੇਸ਼ਨ ਕਿੱਡਾ ਘੈਂਟ ਹੈ।
ਕੀ ਬਾਤ ਹੈ ਪੂਰਾ।
ਇਹ ਲੁਧਿਆਣੇ ਵਾਲਾ ਕੰਬੀਨੇਸ਼ਨ ਹੈ। ਬਸ ਬਣ ਗਈ ਗੱਲ। ਬਣ ਗਈ।
ਤੇਰਾ ਜੱਟ ਰੋਵੇ ਰਾਤ ਨੂੰ, ਹਾਏ ਜੂਲੀਅਟ ਮੈਨੂੰ
ਕੋਈ ਮਹਾਰਾਜ ਦੇ ਰੰਗ ਨੇ ਪ੍ਰਮਾਤਮਾ ਦੇ, ਸੱਚੇ ਪਾਤਸ਼ਾਹ ਵੀ ਤੁਹਾਨੂੰ ਬਹੁਤ ਜ਼ਿਆਦਾ ਕਿਰਪਾ ਰੱਖਣ।
ਹਾਏ ਜੂਲੀਅਟ, ਤੇਰਾ ਜੱਟ ਰੋਵੇ ਰਾਤ ਨੂੰ, ਹਾਏ ਜੂਲੀਅਟ ਮੈਨੂੰ ਗਾਲਾਂ ਦਿੰਦਾ ਡੈਡ ਨੀ। ਹਾਏ ਜੂਲੀਅਟ, ਤੇਰਾ ਜੱਟ ਬੜਾ ਸੈਡ ਨੀ। ਹਾਏ ਜੂਲੀਅਟ, ਸਾਰਾ ਕੁਝ ਲੱਗੇ ਬੈਡ ਨੀ। ਹਾਏ ਜੂਲੀਅਟ, ਗੋਰਾ ਗੋਰਾ ਮੁੰਡਾ ਕੌਣ ਸੀ? ਹਾਏ ਜੂਲੀਅਟ, ਤੈਨੂੰ ਲੈਂਬੋ ਕਿਹੜਾ ਦੇ ਗਿਆ? ਹਾਏ ਜੂਲੀਅਟ, ਸ਼ੀਸ਼ੇ ਕਾਲੇ ਕਾਤੋਂ ਕਾਰ ਦੇ?
Thank you, thank you.